ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਪੈਨਸ਼ਨਾਂ ਨੂੰ ਫੈਕਟਰ ਕਿੰਨਾ ਮਿਲਣਾ ਚਾਹੀਦਾ?
ਜੋ ਰਿਟਾਇਰ ਹੋਏ ਸਾਡੇ ਮੁਲਾਜ਼ਮ ਆ ਜੀ, ਉਹ ਦੋ ਪੁਆਇੰਟ ਉਣਾਹਠ ਦੀ ਮੰਗ ਕਰ ਰਹੇ ਨੇ, ਜਿਸ ਨੂੰ ਲੈ ਕੇ ਪੰਜਾਬ ਹੁਣ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ।
ਹੂੰ
ਪਰ ਮੀਟਿੰਗਾਂ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਸ਼ਵਾਸ ਦਵਾਇਆ ਸੀਗਾ ਵੀ ਅਸੀਂ ਆਉਣ ਵਾਲੇ ਸਮੇਂ ਜੋ ਫੈਕਟਰ ਹੁਣ ਦੋ ਪੁਆਇੰਟ ਉਣਾਹਠ ਦੇਵਾਂਗੇ, ਉਹ ਵੀ ਮੰਗ ਕਰਦੇ ਆ ਵੀ ਸਾਨੂੰ ਏਰੀਅਰ ਦਿੱਤਾ ਜਾਵੇ।
ਹੂੰ
ਜਦੋਂ ਆਪ ਸਰਕਾਰ ਨੇ ਏਰੀਅਰ ਨਹੀਂ ਦਿੱਤਾ ਤਾਂ ਉਹਨਾਂ ਨੇ ਫਿਰ ਜੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ। ਆਉਣ ਵਾਲੇ ਸਮੇਂ 'ਚ ਇਹ ਆਸ ਕੀਤੀ ਜਾ ਸਕਦੀ ਆਪ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਦੋ ਪੁਆਇੰਟ ਉਣਾਹਠ ਫੈਕਟਰ ਨਾਲ ਜੋ ਰਿਟਾਇਰਮੈਂਟ ਸਾਥੀ ਨੂੰ ਏਰੀਅਰ ਦੇ ਸਕਦੀ ਹੈ, ਸਾਰੇ ਆਸ ਵਿਸ਼ਵਾਸ ਕੀਤਾ ਜਾਂਦਾ। ਹਾਂਜੀ।
ਅਹ ਮੁਲਾਜ਼ਮਾਂ ਨੂੰ ਕਿਹੜੀ ਪੈਨਸ਼ਨ ਸਕੀਮ ਲਾਗੂ ਕਰਨੀ ਚਾਹੀਦੀ ਹੈ?
ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਵਾਰ-ਵਾਰ ਮੰਗ ਕਰ ਰਹੇ ਵੀ ਸਾਨੂੰ ਪੁਰਾਣੀ ਪੈਨਸ਼ਨ ਲਾਗੂ ਕਰਨੀ ਚਾਹੀਦੀ ਆ, ਪਰ ਕੇਂਦਰ ਸਰਕਾਰ ਵੱਲੋਂ ਪਹਿਲਾਂ ਐਨ ਪੀ ਐਸ ਲਾਗੂ ਕੀਤੀ ਗਈ ਸੀ, ਪੰਜਾਬ ਸਰਕਾਰ ਨੇ ਵੀ ਲਾਗੂ ਕਰਤੀ ਪੰਜਾਬ ਦੇ ਵਿੱਚ ਜੋ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਆ।
ਹੂੰ ਹੂੰ
ਤੇ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੀਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ, ਪਰ ਅੱਜ ਤੱਕ ਲਾਗੂ ਤਾਂ ਨਹੀਂ ਕੀਤੀ ਗਈ।
ਹੂੰ
ਇੱਕ ਹੁਣ ਜੋ ਕੇਂਦਰ ਸਰਕਾਰ ਆ, ਮੋਦੀ ਸਰਕਾਰ ਆ, ਉਹਨਾਂ ਨੇ ਚੌਵੀ ਜਨਵਰੀ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਯੂ ਪੀ ਐਸ ਵੀ ਅਸੀਂ ਜੋ ਪੈਨਸ਼ਨ ਲਾਗੂ ਕਰਾਂਗੇ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਮੁਲਾਜ਼ਮ ਜਾਂ ਪੰਜਾਬ ਸਰਕਾਰ ਦੇ ਮੁਲਾਜ਼ਮ ਵਿਰੋਧ ਕਰਦੇ ਆ ਵੀ ਸਾਨੂੰ ਨਾ ਤਾਂ ਯੂ ਪੀ ਐਸ ਮਨਜ਼ੂਰ ਆ, ਨਾ ਸਾਨੂੰ ਐਨ ਪੀ ਐਸ ਮਨਜ਼ੂਰ ਆ, ਸਾਨੂੰ ਤਾਂ ਜੋ ਪੁਰਾਣੀ ਪੈਨਸ਼ਨ, ਓਲਡ ਪੈਨਸ਼ਨ ਨੂੰ ਮਨਜ਼ੂਰ ਆ, ਵੀ ਇਹ ਲਾਗੂ ਕੀਤੀ ਜਾਵੇ, ਇਹ ਮੰਗ ਕਰਦੇ ਆ।
ਹੂੰ।
ਜੇਕਰ ਆ ਯੂ ਪੀ ਐਸ ਲਾਗੂ ਹੁੰਦੀ ਆ ਪੈਨਸ਼ਨ, ਉਹ ਕਹਿੰਦੇ ਆ, ਪਰ ਪੱਚੀ ਸਾਲ ਮੁਲਾਜ਼ਮ ਸਰਵਿਸ ਪੂਰੀ ਹੋਣੀ ਚਾਹੀਦੀ, ਉਹਨੂੰ ਪੂਰੀ ਲਾਗੂ ਹੋਊਗੀ। ਇਹ ਐਨ ਪੀ ਐਸ ਦੇ ਮੁਲਾਜ਼ਮ ਵਿਰੋਧ ਕੀਤਾ ਸੀ, ਬਹੁਤ ਘਾਟਾ ਪੈਂਦਾ ਸੀਗਾ। ਹੁਣ ਪਰ ਜਿਹੜੇ ਮੁਲਾਜ਼ਮ ਫੰਡ ਕਢਾਇਆ ਹੋਇਆ ਆਪਣਾ, ਪਰ ਉਹ ਪੂਰਾ ਜਮ੍ਹਾਂ ਕਰਾਉਣਾ ਪਊਗਾ ਤਾਂ ਉਹਨੂੰ ਪੈਨਸ਼ਨ ਪੂਰੀ ਲੱਗੂਗੀ। ਹੁਣ ਮੁਲਾਜ਼ਮਾਂ ਮੰਗ ਇਹੀ ਕਰਦੇ, ਉਹਨਾਂ ਨੇ ਕਾਪੀਆਂ ਵੀ ਫੂਕੀਆਂ ਨੋਟੀਫਿਕੇਸ਼ਨ ਦੀਆਂ ਜੋ ਮੋਦੀ ਸਰਕਾਰ ਨੇ ਕੀਤਾ ਵੀ, ਪਰ ਵੀ ਸਾਨੂੰ ਜੋ ਪੁਰਾਣੀ ਪੈਨਸ਼ਨ ਸਕੀਮ ਆ, ਓਲਡ ਪੈਨਸ਼ਨ ਸਕੀਮ ਇਹ ਲਾਗੂ ਕੀਤੀ, ਇਹ ਮੰਗ ਕਰਦੇ ਮੁਲਾਜ਼ਮ ਮੁਲਾਜ਼ਮ ਹੁਣ ਆਉਣ ਵਾਲੇ ਸਮੇਂ ਦੇਖਦੇ ਵੀ ਕੀ ਪੰਜਾਬ ਸਰਕਾਰ ਕੀ ਫੈਸਲਾ ਲੈਂਦੀ। ਹਾਂਜੀ।
ਪੇ ਕਮਿਸ਼ਨ ਦੇ ਏਰੀਆ ਸੰਬੰਧੀ ਜਾਣਕਾਰੀ ਦਿਓ ਸਾਨੂੰ।
ਜੋ ਪੇ ਕਮਿਸ਼ਨ ਦਾ ਏਰੀਆ ਏਰੀਆ ਦਾ ਜੀ, ਇਹ ਲਗਭਗ ਪੰਜ ਸਾਲ ਛੇ ਮਹੀਨੇ ਦਾ ਏਰੀਆ ਬਣਦਾ ਸਰਕਾਰ ਦੇ ਵੱਲ ਵੀ ਅਠਾਰਾਂ ਹਜ਼ਾਰ ਕਰੋੜ ਰੁਪਏ ਦੀ ਮੰਗ ਕਰਦੇ ਆ ਵੀ ਏਰੀਆ ਦਾ ਜੋ ਬਣਦਾ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ, ਸ੍ਰੀ ਅਮਨ ਅਰੋੜਾ ਜੀ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਵੀ ਮੀਟਿੰਗਾਂ ਹੋਈਆਂ ਵੀ ਸਾਨੂੰ ਪੰਜ ਸਾਲ ਛੇ ਮਹੀਨੇ ਜੋ ਏਰੀਆ ਦਾ ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਏ ਬਣ ਦਿੱਤਾ ਜਾਵੇ।
ਹੂੰ
ਪਰ ਇਹਦੇ ਵਿੱਚ ਜੋ ਸਰਕਾਰ ਭਰੋਸਾ ਦਵਾਉਂਦੀ ਆ, ਹੁਣ ਪਿੱਛੇ ਉੱਚ ਅਧਿਕਾਰੀਆਂ ਨਾਲ ਮੀਟਿੰਗਾਂ ਹੋਈਆਂ, ਜੋ ਅਫਸਰ ਨੇ ਉਹਨਾਂ ਨਾਲ ਮੀਟਿੰਗਾਂ ਹੋਈਆਂ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਆਉਣ ਵਾਲੇ ਸਮੇਂ ਵਿੱਚ ਅਸੀਂ ਤੁਹਾਨੂੰ ਏਰੀਆ ਦੇਵਾਂਗੇ, ਜਿਸ ਨੂੰ ਲੈ ਕੇ ਪੰਜਾਬ ਦੇ ਮੁਲਾਜ਼ਮਾਂ ਨੇ ਪੰਜਾਬ ਦੇ ਹਰਿਆਣਾ ਹਰਿਆਣਾ ਹਾਈ ਕੋਰਟ ਦਾ ਜੋ ਦਰਵਾਜ਼ਾ ਵੀ ਖੜਕਾਇਆ, ਉੱਥੇ ਵੀ ਉਹਨਾਂ ਨੇ ਕੇਸ ਪਾਇਆ। ਹੁਣ ਆਉਣ ਵਾਲੇ ਸਮੇਂ 'ਚ ਇਹ ਫੈਸਲਾ ਹੋ ਸਕਦਾ ਹੈ ਜੀ, ਜਾਂ ਆਪ ਸਰਕਾਰ ਦੇ ਸਕਦੀ ਹੈ, ਆਸ ਕੀਤੀ ਜਾ ਸਕਦੀ ਸਰਕਾਰ ਤੋਂ। ਹਾਂਜੀ।
ਮੁਲਾਜ਼ਮਾਂ ਤੇ ਪੈਨਸ਼ਨਾਂ ਨੂੰ ਮਹਿੰਗਾਈ ਭੱਤੇ 'ਚ ਕਿੰਨਾ ਵਾਧਾ ਹੋਣਾ ਚਾਹੀਦਾ?
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀ ਏ ਬਿਆਲੀ ਪਰਸੈਂਟ ਆ, ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਹੈਗਾ ਡੀ ਏ ਤਰਵੰਜਾ ਪਰਸੈਂਟ, ਗਿਆਰਾਂ ਪਰਸੈਂਟ ਦਾ ਫਰਕ ਆ। ਪਰ ਪੰਜਾਬ ਦੇ ਮੁਲਾਜ਼ਮਾਂ ਮੀਟਿੰਗਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਹੋਈਆਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਹੋਈਆਂ, ਵੀ ਸਾਡਾ ਗਿਆਰਾਂ ਪਰਸੈਂਟ ਵਾਧਾ ਕੀਤਾ ਜਾਵੇ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਡੀਏ ਅਠੱਤੀ ਪਰਸੈਂਟ ਤੋਂ ਵਧਾ ਕੇ ਬਿਆਲੀ ਪਰਸੈਂਟ ਕਰਤਾ, ਚਾਰ ਪਰਸੈਂਟ ਕਰਤਾ ਸੀਗਾ, ਪਰ ਉਹ ਪਿਛਲੇ ਏਰੀਆ ਵਾਸਤੇ ਸਰਕਾਰ ਚੁੱਪ ਆ। ਜਿਹੜੀਆਂ ਹੁਣ ਮੀਟਿੰਗਾਂ ਹੋਈਆਂ ਨੇ, ਹੁਣ ਇਹ ਮੀਟਿੰਗਾਂ ਹੋਈਆਂ ਨੇ ਵੀ ਸਾਡਾ ਗਿਆਰਾਂ ਪਰਸੈਂਟ ਦਾ ਫਰਕ ਆ, ਤਿੰਨ ਘੱਟੋ ਘੱਟ ਤਿੰਨ ਕਿਸ਼ਤਾਂ ਦਾ ਫਰਕ ਪੈਂਦਾ ਕੇਂਦਰ ਸਰਕਾਰ ਨੂੰ। ਮੈਂ ਕਹਿੰਦਾ ਵੀ ਇੱਥੋਂ ਤੱਕ ਆਸ ਕੀਤੀ ਜਾ ਸਕਦੀ ਵੀ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਏ ਮੁਲਾਜ਼ਮ ਨੂੰ ਹਰੇਕ ਨੂੰ ਤਨਖਾਹ ਘੱਟ ਮਿਲਦੀ ਹੈ। ਜੇ ਗਿਆਰਾਂ ਪਰਸੈਂਟ ਵਾਧਾ ਹੁੰਦਾ ਤਾਂ ਇਹੀ ਤਨਖਾਹ ਵੱਧ ਮਿਲੂਗੀ। ਪਰ ਹੁਣ ਇਹ ਆਸ ਕੀਤੀ ਜਾ ਸਕਦੀ ਹੈ ਪੰਜਾਬ ਸਰਕਾਰ ਤੋਂ ਵੀ ਆਉਣ ਵਾਲੇ ਸਮੇਂ ਵਿੱਚ ਜੋ ਡੀਏ ਹੈ ਮੁਲਾਜ਼ਮਾਂ ਦਾ ਬਿਆਲੀ ਪਰਸੈਂਟ ਵਧਾ ਕੇ ਤਰਵੰਜਾ ਪਰਸੈਂਟ ਕਰ ਸਕਦੀ ਹੈ, ਇਹ ਆਸ ਕੀਤੀ ਸਕਦੀ ਹੈ। ਹਾਂਜੀ ਮੈਡਮ ਜੀ।
ਪੰਜਾਬ ਸਰਕਾਰ ਦੇ ਮਹਿਕਮੇ ਜਿਹੜੇ ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਪੱਕੇ ਕਦੋਂ ਕੀਤਾ ਜਾਣਾ?
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਮੈਂ ਕੱਚਾ ਸ਼ਬਦ ਕੱਟੂੰਗਾ, ਪਰ ਸਰਕਾਰ ਬਣੀ ਤਿੰਨ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ। ਪਰ ਆਸ ਕੀਤੀ ਜਾ ਸਕਦੀ ਆਉਣ ਵਾਲੇ ਸਮੇਂ ਵਿੱਚ ਜੋ ਜਿਸ ਤਰ੍ਹਾਂ ਵੀ ਕੱਚੇ ਮੁਲਾਜ਼ਮ ਪੱਕੇ ਕੀਤੇ ਜਾ ਸਕਦੇ। ਹਾਂਜੀ, ਇਹ ਨਹੀਂ ਆਪਾਂ ਕਹਿੰਦੇ, ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਕੱਚੇ ਟੀਚਰਾਂ ਨੂੰ ਪੱਕੇ ਕੀਤਾ, ਟੀਚਰਾਂ ਦੀ ਤਨਖਾਹਾਂ 'ਚ ਵਾਧਾ ਵੀ ਕੀਤਾ, ਜਿਵੇਂ ਛੇ ਹਜ਼ਾਰ ਤੋਂ ਤਨਖਾਹ ਅਠਾਰਾਂ ਹਜ਼ਾਰ ਕਰਤੀ ਜਾਂ ਕਈ ਟੀਚਰਾਂ ਗਿਆਰਾਂ ਹਜ਼ਾਰ ਤੋਂ ਤੇਈ ਹਜ਼ਾਰ ਵੀ ਕੀਤੀ ਤਨਖਾਹ। ਪਰ ਅਸੀਂ ਮੰਗ ਕਰਦੇ ਵੀ ਜਿਸ ਤਰ੍ਹਾਂ ਪੁਰਾਣੇ ਟੀਚਰ ਲੱਗੇ ਹੋਏ ਨੇ ਵੀ ਉਹਨਾਂ ਨੂੰ ਬੇਸਿਕ ਪੇ ਆ, ਉਹਨਾਂ ਨੂੰ ਡੀਏ ਲੱਗਦਾ ਉਹ ਦਿੱਤਾ ਜਾਵੇ, ਫਿਰ ਘੱਟੋ ਘੱਟ ਤਨਖਾਹ ਹਰ ਇੱਕ ਮੁਲਾਜ਼ਮ ਪੰਤਾਲੀ ਹਜ਼ਾਰ ਚਾਲੀ ਹਜ਼ਾਰ ਹੋਊਗੀ ਟੀਚਰਾਂ ਦੀ। ਵੀ ਅਸੀਂ ਇਹੀ ਮੰਗ ਕਰਦੇ ਹਾਂ ਵਾਰ-ਵਾਰ ਵੀ ਬੇਸਿਕ ਪੇ ਅਤੇ ਡੀਏ ਲਾਗੂ ਕੀਤਾ ਜਾਵੇ। ਅਤੇ ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਠੇਕੇਦਾਰਾਂ ਦੇ ਕੋਲ ਬਹੁਤ ਹੀ ਘੱਟ ਤਨਖਾਹ ਦੇ ਕੰਮ ਕੰਮ ਕਰਦੇ ਆ, ਵੀ ਉਹ ਵੀਹ ਵੀਹ ਸਾਲਾਂ ਨੂੰ ਠੇਕਾ ਵੀਹ ਬਾਰਾਂ ਬਾਰਾਂ ਹਜ਼ਾਰ ਦੇ ਕੰਮ ਕੰਮ ਕਰਦੇ ਆ, ਵੀ ਉਹਨਾਂ ਨੂੰ ਪੱਕਾ ਕੀਤਾ ਜਾਂਦਾ, ਤਨਖਾਹਾਂ 'ਚ ਵਾਧਾ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਕਹਿ ਕਹਿ ਦਿੱਤਾ ਉਹਨਾਂ ਨੇ ਵੀ ਮੈਂ ਕੱਚਾ ਸ਼ਬਦ ਕੱਟੂੰਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁੱਖ ਮੰਤਰੀ ਭਗਵੰਤ ਮਾਨ ਤੋਂ ਆਸ ਕੀਤੀ ਜਾ ਸਕਦੀ ਹੈ, ਜਿਸ ਤਰ੍ਹਾਂ ਟੀਚਰ ਪੱਕੇ ਕੀਤੇ ਵੀ ਹੋ ਸਕਦਾ ਜੋ ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਲਹਿਰਾ ਥਰਮਲ ਪਲਾਂਟ ਦੇ ਵਿੱਚ ਕੰਮ ਕੱਚੇ ਕੰਮ ਕੰਮ ਕਰਦੇ ਆ, ਉਹਨੂੰ ਰੈਗੂਲਰ ਕਰ ਸਕਦੀ ਹੈ ਸਰਕਾਰ। ਇਹ ਉਹਨਾਂ ਦੇ ਸਰਕਾਰ ਦੇ ਹੱਥ 'ਚ ਹੈ ਜੀ।
ਚਲੋ, ਸਰਕਾਰ ਨੇ ਤੁਹਾਡੇ ਨਾਲ ਵਾਅਦਾ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਮਾਨ ਸਾਹਿਬ ਨੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ। ਅਸੀਂ ਵੀ ਇਹ ਉਮੀਦ ਕਰਦੇ ਹਾਂ ਵੀ ਤੁਹਾਡੇ ਨਾਲ ਜੋ ਵਾਅਦਾ ਕੀਤਾ ਹੈ ਸਰਕਾਰ ਉਹ ਤੁਹਾਡੇ ਵਾਅਦੇ ਬਹੁਤ ਪੂਰੇ ਕਰੂਗੀ। ਮਤਲਬ ਤੁਸੀਂ ਇੱਕ ਚੀਜ਼ ਇਹ ਵੀ ਨੋਟ ਕੀਤੀ ਹੈ ਵੀ ਦੇਖੋ, ਹੁਣ ਤੱਕ ਸੱਤਰ ਸਾਲਾਂ 'ਚ ਇੰਨੇ ਕੰਮ ਨਹੀਂ ਸੀ ਹੋਏ, ਇੰਨੀਆਂ ਨੌਕਰੀਆਂ ਨਹੀਂ ਸੀ ਮਿਲੀਆਂ ਜਿੰਨੀਆਂ ਆਮ ਆਦਮੀ ਪਾਰਟੀ ਨੇ ਕੀਤਾ ਹੈ। ਅੱਗੇ ਸਾਨੂੰ ਹੋਰ ਸਮਾਂ ਦਿਓ, ਹੌਲੀ ਹੌਲੀ ਜੋ ਰਹਿੰਦੇ ਕੰਮ ਹੈ ਉਹ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਕਰੂ। ਧੰਨਵਾਦ।
ਧੰਨਵਾਦ, ਧੰਨਵਾਦ, welcome.